ਪਿੰਡ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹੈ, ਜਿੱਥੇ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਕਿ ਇਸ ਇਲਾਕੇ ਦੇ ਵਿੱਚ ਗੋਲੀ ਚਲਾਈ ਗਈ ਹੈ, ਤਾਂ ਪੂਰਾ ਪਿੰਡ ਇੱਥੇ ਇਕੱਠਾ ਹੋਇਆ ਆ। ਮਸਲਾ ਕੀ ਹੈ, ਤੁਹਾਨੂੰ ਉਹ ਵੀ ਜਾਣੂ ਕਰਵਾ ਦਿੰਨੇ ਆ। ਰਿਕਵਰੀ ਵਾਲੇ ਦੱਸਦੇ ਪਏ ਇਸ ਜਿਸ ਤਰੀਕੇ ਨਾਲ ਇਸ ਪਿੰਡ ਦੇ ਲੋਕ ਨੇ, ਉਹ ਦੱਸਦੇ ਪਏ ਨੇ ਕਿ ਰਿਕਵਰੀ ਵਾਲੇ ਕੋਈ ਬਾਈਕ ਦੀ ਕਿਸ਼ਤ ਲੈਣ ਵਾਸਤੇ ਆਏ ਸਨ, ਤਾਂ ਜਦੋਂ ਕਿਸ਼ਤ ਤੋਂ ਕਹਾ ਸੁਣੀ ਹੋਈ ਤਾਂ ਉਸ ਤੋਂ ਬਾਅਦ ਉਹ ਰਿਕਵਰੀ ਵਾਲੇ ਜਿਹੜੇ ਨੌਜਵਾਨ ਨੇ ਉਹ ਮੁੰਡੇ ਲੈ ਕੇ ਆਏ, ਜਿਸ ਤਰ੍ਹਾਂ ਇਹਨਾਂ ਪਿੰਡ ਵੱਲੋਂ ਕਿਹਾ ਜਾ ਰਿਹਾ। ਪੁਲਿਸ ਵੱਲੋਂ ਜਾਂਚ ਕੀਤੀ ਜਾਏਗੀ, ਜਾਂਚ ਦੇ ਸਾਹਮਣੇ ਕੀ ਆਉਂਦਾ ਦੇਖਣ ਵਾਲੀ ਗੱਲ ਹੋਏਗੀ। ਪਰ ਇਹਨਾਂ ਪਿੰਡ ਵਾਲਿਆਂ ਵੱਲੋਂ ਆਖਿਆ ਜਾ ਰਿਹਾ ਕਿ ਉਹਨਾਂ ਵੱਲੋਂ ਇੱਥੇ ਤੀਹ ਚਾਲੀ ਮੁੰਡੇ ਲਿਆਂਦੇ ਗਏ ਨੇ ਮੋਟਰਸਾਈਕਲਾਂ ਦੇ ਉੱਤੇ, ਤਾਂ ਇਹਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਗੋਲੀਆਂ ਚਲਾ ਚਲਾਉਣ ਦੀ ਜਿਹੜੀ ਘਟਨਾ ਵਾ ਉਹ ਕਿਤੇ ਨਾ ਕਿਤੇ ਸਾਹਮਣੇ ਆਈ ਹੈ। ਤਾਂ ਹੁਣ ਪੁਲਿਸ ਵੱਲੋਂ ਕੀ ਜਾਂਚ ਕੀਤੀ ਜਾਂਦੀ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਕੀ ਨਾਮ ਕੀ ਤੁਹਾਡਾ ਵੀਰ ਜੀ?
ਗੁਰਲਾਲ ਸਿੰਘ।
ਗੁਰਲਾਲ ਜੀ, ਕੀ ਹੋਇਆ ਕੀ ਹੈ?
ਇਹ ਜੀ ਮੇਰੇ ਕੋਲ ਮੋਟਰਸਾਈਕਲ ਦੀ ਕਿਸ਼ਤ ਦੇ ਪੈਸੇ ਲੈਣ ਆਏ ਸੀ ਜੀ।
ਹੂੰ ਕੌਣ?
ਠੀਕ ਹੈ, ਉਹਨਾਂ ਨੇ ਮੇਰੇ ਕੋਲ ਪੈਸੇ ਮੰਗੇ ਆ ਕੇ, ਮੈਂ ਕਿਹਾ ਪੈਸੇ ਪਰਸੋਂ ਲੈ ਜਿਓ, ਮੈਂ ਕਣਕ ਬੀਜਣ ਦਿਆਂ ਵਾਂ।
ਜੀ।
ਠੀਕ ਹੈ, ਉਹ ਕਹਿੰਦੇ ਨਹੀਂ, ਅੱਜ ਅਸੀਂ ਪੈਸੇ ਲੈ ਕੇ ਜਾਣੇ ਜਾਂ ਮੋਟਰਸਾਈਕਲ ਲੈ ਕੇ ਜਾਣਾ।
ਹੂੰ
ਮੇਰੇ ਨਾਲ ਬਹਿਸਬਾਜ਼ੀ ਕਰਕੇ ਚਲ ਗਏ ਆ।
ਜੀ।
ਤਿੰਨ ਵਜੇ ਮੈਂ ਆਪਣੀ ਪੈਲੀ ਵਾਹੁਣ ਦਿਆਂ ਹਾਂ, ਮੈਂ ਚੱਲਦਾ ਟਰੈਕਟਰ ਆਪਣਾ ਛੱਡ ਕੇ ਭੱਜਾ ਵਾਂ। ਠੀਕ ਹੈ, ਤਿੰਨ ਉਹਨਾਂ ਨੇ ਮੇਰੇ ਮਗਰ ਹਵਾਈ ਫਾਇਰ ਕੀਤੇ ਆ। ਤੀਹ ਪੈਂਤੀ ਮੋਟਰਸਾਈਕਲਾਂ ਤੇ ਉਹ ਆਏ ਆ। ਸਾਰੀ ਸਾਡੇ ਕੋਲ ਵੀ ਵੀਡੀਓ ਫੁਟੇਜ ਅਸੀਂ ਕਢਾ ਲਈ ਆ।
ਹੂੰ
ਠੀਕ ਆ, ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ।
ਅੱਛਾ, ਤਿੰਨ ਹਜ਼ਾਰ ਰੁਪਏ ਦਾ ਮਸਲਾ ਸੀ?
ਤਿੰਨ ਹਜ਼ਾਰ ਰੁਪਏ ਦਾ ਮਸਲਾ ਹੈ।
ਤਿੰਨ ਹਜ਼ਾਰ ਦਾ ਮਸਲਾ ਤੇ ਤਿੰਨ ਫਾਇਰ ਕਰ ਦਿੱਤੇ।
ਤਿੰਨ ਫਾਇਰ ਕਰਤੇ।
ਹੂੰ ਤਾਂ ਤੁਸੀਂ ਕਿਸ਼ਤ ਦਿੰਦੇ ਨਹੀਂ ਸੀ ਪਏ ਇਹਨਾਂ ਦੀ? ਕੀ ਕਾਰਨ?
ਉਹ ਮੇਰਾ ਬੰਦਾ, ਮੈਂ ਕਿਹਾ ਪਰਸੋਂ ਕਿਸ਼ਤ ਲੈ ਜਿਓ, ਉਹ ਬੰਦਾ ਦਿੰਦਾ ਹੋਊਗਾ ਨਾਲ। ਮੈਨੂੰ ਉਹਨੇ ਕੱਲ੍ਹ ਅੱਜ ਦੱਸਿਆ ਸਵੇਰੇ, ਕਹਿੰਦਾ ਕਿਸ਼ਤ ਰਹਿੰਦੀ ਆ। ਮੈਂ ਉਹਨੂੰ ਕਿਹਾ ਪਰਸੋਂ ਆਪਣੀ ਕਿਸ਼ਤ ਲੈ ਜਿਓ ਆ ਕੇ। ਕਹਿੰਦੇ ਨਹੀਂ, ਅੱਜ ਲੈ ਕੇ ਜਾਣੀ ਹੈ ਜਾਂ ਪੈਸੇ ਲੈ ਕੇ ਜਾਣੇ ਜਾਂ ਮੋਟਰਸਾਈਕਲ ਲੈ ਕੇ ਜਾਣਾ।
ਪਰ ਐਡੀ ਵੱਡੀ ਗੱਲ ਕਿਉਂ ਹੋ ਗਈ ਵੀ ਜਦੋਂ ਫਾਈਨੈਂਸ ਕਰਾਈ ਕੋਈ ਚੀਜ਼ ਤੇ ਅਸੀਂ ਇੱਥੋਂ ਤੱਕ ਨੌਬਤ ਕਿਉਂ ਪਹੁੰਚੀ ਕਿ ਉਹਨਾਂ ਨੂੰ ਕਿਸ਼ਤ ਲੈਣ ਵਾਸਤੇ ਆਉਣਾ ਪੈ ਰਿਹਾ?
ਉਹ ਭਾਜੀ ਇਹ ਤੇ ਗੁੰਡਾਗਰਦੀ ਸ਼ਰੇਆਮ ਅੱਜ ਕਰਕੇ ਗਏ ਨਾ ਪਿੰਡ ਆ ਕੇ ਇੱਥੇ। ਸਾਰਾ ਪਿੰਡ ਸਾਡਾ ਗਵਾਹ ਵਾ।
ਇਹ ਸਾਰਾ ਪਿੰਡ ਹੀ ਹੈ ਜਿਹੜਾ ਖੜਾ ਖੜਾ ਸਾਰਾ ਪਿੰਡ?
ਸਾਰਾ ਪਿੰਡ ਆ ਜੀ, ਸਾਰਾ ਪਿੰਡ ਆ। ਹਾਂਜੀ।
ਤਾਂ ਬਿਲਕੁਲ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਤੇ? ਕੀ ਨਾਮ ਤੁਹਾਡਾ?
ਇਹੀ ਕਹਿਣਾ ਚਾਹੁੰਦੇ ਆ ਕਿ ਜੋ ਵੀ ਹੋਇਆ ਗਲਤ ਹੋਇਆ ਵਾ।
ਹੂੰ ਨਹੀਂ, ਇੱਥੇ ਕਿੰਨੇ ਫਾਇਰ ਚੱਲੇ ਦੱਸਦੇ ਪਏ ਆ?
ਤਿੰਨ ਫਾਇਰ ਚੱਲੇ ਜੀ।
ਤਿੰਨ ਫਾਇਰ ਚੱਲੇ ਨੇ।
ਹਾਂਜੀ, ਉੱਥੋਂ ਚਲਾਉਂਦੇ ਹੀ ਆਏ ਉਹ।
ਤਾਂ ਪੁਲਿਸ ਪਹੁੰਚ ਗਈ ਮੌਕੇ ਤੇ?
ਨਹੀਂ ਨਹੀਂ, ਬਹੁਤ ਲੇਟ ਆਈ ਪੁਲਿਸ ਜੀ, ਹੁਣੇ ਆਈ, ਪੰਜ ਮਿੰਟ ਹੋਏ।
ਹੁਣੇ ਆਈ ਜੇ ਪੁਲਿਸ, ਉਹਦੇ ਫੋਨ ਹੀ ਆਇਆ ਮੈਨੂੰ ਤੇ ਕਹਿੰਦੇ ਭੱਜ ਕੇ ਜਾਨ ਬਚਾਈ। ਪੈਂਤੀ ਮੋਟਰਸਾਈਕਲ ਦੀ ਟੋਟਲ ਫੁਟੇਜ ਕਢਾਈ ਜੇ ਆ ਕਿਸ਼ਤਾਂ ਵਾਲੇ ਜੇ।
ਅੱਛਾ, ਸੀਸੀਟੀਵੀ ਹੈਗੀ ਹੈ? ਸੀਸੀਟੀਵੀ ਹੈਗੀ ਹੈ।
ਸੀਸੀਟੀਵੀ ਹੈਗੀ ਪਿੰਡ ਦੇ ਅੰਦਰ ਆਉਂਦਿਆਂ ਦੀ।
ਹੂੰ ਪਿੰਡ ਦੇ ਅੰਦਰ ਆਉਂਦੇ ਦੀ ਸੀਸੀਟੀਵੀ ਹੈਗੀ ਆ।
ਹਾਂ, ਹਲੇ ਪੁਲਿਸ ਨੇ ਖੋਲ ਵੇਖਣੇ ਆ, ਵੇਖੋ ਲੱਭਦੇ ਨਹੀਂ ਲੱਭਦੇ।
ਤਾਂ ਹਾਂ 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 ਇਹ ਪ੍ਰਾਈਵੇਟ ਪ੍ਰਾਈਵੇਟ ਫਾਈਨੈਂਸ ਕਰਾਇਆ ਸੀ ਮੋਟਰਸਾਈਕਲ ਜਾਂ ਫਿਰ ਕੋਈ ਬੈਂਕ ਉਹਦੇ ਰਿਕਵਰੀ ਵਾਲੇ ਜਿਹੜੇ ਨੇ, ਜਿਹੜੇ ਰਿਕਵਰੀ ਵਾਲੇ ਨੇ ਉਹ ਕਿਸ਼ਤਾਂ ਵਾਲੇ।
ਨਹੀਂ ਨਹੀਂ, ਉਹ ਏਜੰਸੀ ਚੋਂ ਲਿਆ ਹੋਣਾ ਨਾ, ਉਹਦੀ ਬੰਦਾ ਕੰਮ ਕਰਦਾ, ਗਰੀਬ ਬੰਦਾ ਕਰੇ ਕਿਸ਼ਤ ਟੁੱਟ ਗਈ ਹੋਣੀ। ਕਿਸ਼ਤਾਂ ਵਾਲੇ, ਕਿਸ਼ਤਾਂ ਵਾਲੇ। ਹਾਂ।
ਤਾਂ ਬਿਲਕੁਲ ਇਹ ਕਿਤੇ ਨਾ ਕਿਤੇ ਸਵਾਲ ਪਹਿਲਾਂ ਵੀ ਲਗਾਤਾਰ ਸਾਹਮਣੇ ਆਉਂਦੇ ਨੇ ਕਿ ਰਿਕਵਰੀ ਕਰਨ ਵਾਸਤੇ ਜਦੋਂ ਨੌਜਵਾਨ ਆਉਂਦੇ ਨੇ ਤਾਂ ਜਾਂ ਤੇ ਬਾਈਕ ਖੋਹ ਲੈਂਦੇ ਨੇ, ਗੱਡੀ ਖੋਹ ਲੈਂਦੇ ਨੇ, ਜਾਂ ਫਿਰ ਧੱਕੇਸ਼ਾਹੀ ਕਰਦੇ ਨੇ ਕਿ ਪੈਸੇ ਦੇਵੋ। ਇਸ ਤਰ੍ਹਾਂ ਦੀ ਜਿਹੜੀ ਕਿਤੇ ਨਾ ਕਿਤੇ ਸਾਹਮਣੇ ਗੱਲ ਜ਼ਰੂਰ ਆਉਂਦੀ ਹੈ। ਪੁਲਿਸ ਦੇ ਵੱਲੋਂ ਆਪਣੀ ਜਾਂਚ ਕੀਤੀ ਜਾ ਰਹੀ ਹੈ ਲਗਾਤਾਰ, ਜੋ ਸੱਚ ਹੋਏਗਾ ਉਹਦੇ ਉੱਤੇ ਕਾਰਵਾਈ ਜ਼ਰੂਰ ਕੀਤੀ ਜਾਏਗੀ। ਜੇ ਵਾਕਿਆ ਹੀ ਗੋਲੀਆਂ ਚੱਲੀਆਂ ਨੇ ਤਾਂ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਏਗੀ, ਪਰ ਉਸ ਤੋਂ ਪਹਿਲਾਂ ਪੁਲਿਸ ਵੱਲੋਂ ਜਾਂਚ ਦੀ ਗੱਲ ਕੀਤੀ ਜਾ ਰਹੀ ਕਿ ਜਾਂਚ ਕੀਤੀ ਜਾਏਗੀ। ਸਰ, ਕਿਹੜੇ ਪਿੰਡ 'ਚ ਪਹੁੰਚੇ ਆ ਤੇ ਕੀ ਹੈਗਾ ਮਸਲਾ ਥੋੜਾ ਇਹਨਾਂ ਦਾ?
ਸਾਂਗਣੇ ਪਿੰਡ ਚ ਆਏ ਆ ਤੇ ਇਹਨਾਂ ਦੀ ਕਾਲ ਆਈ ਵੀ ਇੱਥੇ ਗੋਲੀ ਚੱਲੀ ਆ।
ਜੀ ਜੀ
ਜੇ ਵੈਰੀਫਾਈ ਕਰ ਰਹੇ ਹਾਂ, ਗੋਲੀ ਚੱਲੀ ਤੇ ਜ਼ਰੂਰ ਜਿਹੜੇ ਕੋਈ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਅੱਛਾ ਸਰ, ਖੋਲ ਵਗੈਰਾ ਲੱਭੇ ਆ ਜਾਂ ਫਿਰ?
ਨਹੀਂ, ਅਜੇ ਨਹੀਂ ਕੋਈ ਖੋਲਾਂ ਵਾਲੇ ਪਾਸੇ ਗਏ, ਨਾ ਖੋਲ ਮਿਲੇ।
ਹਾਂ
ਜੇ ਖੋਲ ਮਿਲਣਗੇ ਤੇ ਪਤਾ ਲੱਗ ਜਾਊਗਾ, ਕਲੀਅਰ ਹੋ ਜਾਊਗਾ ਫਿਰ ਵੀ ਗੋਲੀ ਚੱਲੀ।
ਤਾਂ ਸਰ, ਤੁਹਾਡੇ ਕੀ ਪਤਾ ਲੱਗਾ ਕਿੰਨੇ ਨੌਜਵਾਨ ਇੱਥੇ ਪਹੁੰਚਦੇ ਨੇ ਜੀ?
ਹੁਣ ਤੱਕ ਕੀ ਮਾਮਲਾ ਪਤਾ ਲੱਗਾ ਜੀ?
ਇਹਨਾਂ ਦੇ ਕਹਿਣ ਤੇ ਆ, ਆਂਦੇ ਤੀਹ ਪੈਂਤੀ ਮੋਟਰਸਾਈਕਲ ਆਏ ਆ।
ਕਹਿੰਦੇ ਸੀਸੀਟੀਵੀ ਆਈ ਸੀ ਕੋਈ ਸਾਹਮਣੇ ਆਈ ਹੈ ਸੀਸੀਟੀਵੀ?
ਤੇ ਮੇਰੇ ਕੋਲ ਅਜੇ ਨਹੀਂ ਆਈ, ਜਦੋਂ ਆਈ ਆਪ ਦੇਖਾਂਗੇ, ਜੇ ਹੋਈ ਤੇ ਜ਼ਰੂਰ ਵੇਖਾਂਗੇ।
ਹਾਂ ਹਾਂ ਅੱਛਾ ਸਰ, ਰਿਕਵਰੀ ਵਾਲੇ ਜਿਸ ਤਰ੍ਹਾਂ ਦੱਸਦੇ ਪਏ ਆ, ਜੇ ਇਹਨਾਂ ਦੀ ਗੱਲ 'ਚ ਥੋੜੀ ਜਿੰਨੀ ਵੀ ਸੱਚਾਈ ਹੈਗੀ ਤਾਂ ਲੱਗਦਾ ਰਿਕਵਰੀ ਵਾਲਿਆਂ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਕਿ ਕਿਸੇ ਨਾਲ ਧੱਕੇਸ਼ਾਹੀ ਕਰਨੀ?
ਹਾਂ, ਨਹੀਂ, ਰਿਕਵਰੀ ਵਾਲੇ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ।
ਹਾਂ,
ਨਹੀਂ ਹੈਗਾ ਤੇ ਕੋਈ ਸਾਡੇ ਕੋਲ ਆਣ ਕੇ ਦੱਸਣ ਵੀ ਆਹ ਆਹ ਪ੍ਰੋਬਲਮ ਹੈ ਸਾਨੂੰ, ਸਾਡੇ ਕਿਸ਼ਤ ਨਹੀਂ ਤਾਰਿਆ ਕੋਈ, ਤੇ ਅਸੀਂ ਉਹਨਾਂ ਦੀ ਹੈਲਪ ਕਰਾਂਗੇ।
ਪੁਲਿਸ ਪ੍ਰਸ਼ਾਸਨ ਨੂੰ। ਹੂੰ ਬਿਲਕੁਲ।
ਠੀਕ ਹੈ, ਇਹ ਚੀਜ਼ ਜਿਹੜੀ ਗਲਤ ਹੈ, ਜੇ ਜੇ ਉਹਨਾਂ ਨੇ ਇੱਦਾਂ ਕੀਤਾ ਫਿਰ ਗਲਤ ਹੈ, ਫਿਰ ਬਣਦੀ ਕਾਰਵਾਈ ਕੀਤੀ ਜਾਏਗੀ।
ਹੂੰ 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 ਧੱਕੇਸ਼ਾਹੀ ਨਹੀਂ ਚੱਲ ਤੇ ਕਾਰਵਾਈ ਬਣੇਗੀ ਫਿਰ? ਤਾਂ ਬਿਲਕੁਲ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਬਣਦੀ ਕਾਰਵਾਈ ਕੀਤੀ ਜਾਏਗੀ ਜੇਕਰ ਉਹਨਾਂ ਨੌ ਜਵਾਨਾਂ ਵੱਲੋਂ ਇਸੇ ਤਰੀਕੇ ਦੇ ਨਾਲ ਜਿਹੜੀ ਘਟਨਾ ਦੱਸੀ ਜਾ ਰਹੀ ਹੈ ਪਿੰਡ ਦੇ ਇਲਾਕੇ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ, ਕਿ ਜੇਕਰ ਉਹਨਾਂ ਨੌਜਵਾਨਾਂ ਵੱਲੋਂ ਇੱਥੇ ਪਹੁੰਚ ਕੇ ਗੋਲੀ ਚਲਾਈ ਹੈ ਤਾਂ ਫਿਰ ਅਸੀਂ ਇਹ ਕਹਿ ਸਕਦੇ ਹਾਂ ਕਿ ਕਾਰਵਾਈ ਜ਼ਰੂਰ ਕੀਤੀ ਜਾਏਗੀ। ਜੇ ਉਹਨਾਂ ਵੱਲੋਂ ਕੋਈ ਵੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤਾਂ ਕਾਰਵਾਈ ਜ਼ਰੂਰ ਕੀਤੀ ਜਾਏਗੀ। ਫਿਲਹਾਲ ਜੇ ਤੁਹਾਨੂੰ ਦੱਸ ਦਈਏ ਕਿ ਕਾਨੂੰਨ ਦੇ ਮੁਤਾਬਕ ਚੱਲੀਏ ਤਾਂ ਫਿਰ ਕੋਈ ਧੱਕੇਸ਼ਾਹੀ ਨਹੀਂ ਕਰ ਸਕਦਾ, ਚਾਹੇ ਕੋਈ ਵੀ ਰਿਕਵਰੀ ਵਾਲਾ ਇਸੇ ਤਰੀਕੇ ਨਾਲ ਧੱਕੇਸ਼ਾਹੀ ਨਹੀਂ ਕਰ ਸਕਦਾ। ਜੇਕਰ ਉਹਨੂੰ ਲੱਗਦਾ ਹੈ ਕਿ ਅਸੀਂ ਕਿਸ਼ਤਾਂ ਲੈਣੀਆਂ, ਸਾਡੀਆਂ ਕਿਸ਼ਤਾਂ ਜਿਹੜੀਆਂ ਲੇਟ ਕਰਦਾ ਪਿਆ, ਤਾਂ ਪੁਲਿਸ ਪ੍ਰਸ਼ਾਸਨ ਦੇ ਕੋਲ ਜਾ ਸਕਦਾ ਹੈ, ਜਾ ਕੇ ਉੱਥੇ ਕੰਪਲੇਂਟ ਲਿਖਾ ਸਕਦਾ ਹੈ। ਜੇ ਕਾਨੂੰਨ ਦੇ ਮੁਤਾਬਕ ਚੱਲੀਏ ਤਾਂ ਤਾਂ ਫਿਰ ਜਾ ਕੇ ਆਪਣੀ ਜਿਹੜੀ ਹੈ ਉਹ ਕਿਸ਼ਤਾਂ ਲੈ ਸਕਦਾ। ਜੇਕਰ ਕੋਈ ਧੱਕੇਸ਼ਾਹੀ ਕਰਦਾ ਤਾਂ ਉਹਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਜ਼ਰੂਰ ਬਣੇਗੀ। ਜੇਕਰ ਗੋਲੀ ਚੱਲੀ ਹੈ ਤਾਂ ਫਿਰ ਵੀ ਕਾਰਵਾਈ ਕੀਤੀ ਜਾਏਗੀ। ਜੇਕਰ ਨਹੀਂ ਗੋਲੀ ਚੱਲੀ ਤੇ ਇਸ ਜਗ੍ਹਾ ਦੇ ਉੱਤੇ ਉਹ ਨੌਜਵਾਨ ਪਹੁੰਚੇ ਨੇ, ਪਹੁੰਚ ਕੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਫਿਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕਾਰਵਾਈ ਹੈ ਜ਼ਰੂਰ ਕੀਤੀ ਜਾਏਗੀ। ਜੀ ਹੋਰ ਪਿੰਡ ਵਾਲੇ ਕਿਹੜੇ ਨੇ ਤੁਹਾਡੇ?
ਆਹ ਪਿੰਡ ਵਾਲੇ ਸਾਰੇ ਆਪਣੇ।
ਸਾਰੇ ਪਿੰਡ ਵਾਲੇ। ਕੀ ਹੋਇਆ ਕੀ ਸੀ ਤੁਹਾਡੇ ਨਾਲ ਜੀ? ਕੀ ਹੋਇਆ ਕੀ ਸੀ ਇੱਥੇ?
ਨਹੀਂ ਨਹੀਂ, ਸ਼ਹਿਰੋਂ ਆਏ ਆ, ਉਹਨੂੰ ਪਤਾ ਨਹੀਂ ਵੀਰ ਨੂੰ ਇੱਥੇ ਹੀ ਮੁੱਕੇ।
ਹਾਂ, ਗੋਲੀ ਦਾ ਖੜਾਕ ਕੀ ਹੋਇਆ ਸੀ ਦੱਸੋ ਜੀ ਬਾਪੂ ਜੀ।
ਇਹ ਖੜਾਕ ਸੁਣਿਆ, ਆਹ ਡੇਰਾ ਮੇਰਾ, ਆਹ ਡੇਰਾ ਤੇ ਮੈਂ ਡੰਗਰ ਬੰਨਣ ਡਿਆ ਤੇ ਮੈਂ ਮੁੜ ਕੇ ਭੱਜ ਕੇ ਬਾਹਰ ਨਿਕਲਿਆ।
ਅੱਛਾ, ਇਹ ਸਾਹਮਣੇ ਤੁਹਾਡਾ ਡੇਰਾ? ਹਾਂ
ਇਹ ਗਾੜੀਓਂ ਭੱਜਾ ਆਉਂਦਾ, ਉਹਨਾਂ ਇੱਥੇ ਫਾਇਰ ਕੀਤੇ ਆ।
ਹਾਂ, ਠੀਕ ਹੈ।
ਇਹ ਮੁੜ ਕੇ ਉਹ ਕਈਆਂ ਲੈ ਕੇ ਭੱਜੇ ਆਉਂਦੇ ਆ, ਇਹ ਮੁੜ ਕੇ ਭੱਜ ਗਿਆ, ਜਿੰਨਾ ਆਉਂਦਾ ਤੇ ਫਿਰ ਵੀ ਉਹਨੇ।
ਹੂੰ ਇਹ ਇਹ ਨੌਜਵਾਨ ਦਾ ਪਿੰਡ ਵਿੱਚ ਕਿਸ ਤਰ੍ਹਾਂ ਦਾ ਵਿਵਹਾਰ ਹੈ?
ਹਾਂ,
ਪਿੰਡ ਵਿੱਚ ਕਿਸ ਤਰ੍ਹਾਂ ਦਾ ਵਿਵਹਾਰ ਹੈ ਨੌਜਵਾਨ ਦਾ?
ਬਹੁਤ ਚਿਰ ਦੇ ਰਹਿਣ ਦੇ
ਵਧੀਆ।
ਬਹੁਤ ਚਿਰ ਦੇ ਰਹਿਣ ਡਏ ਆ।
ਹਾਂ
ਇਹ ਪੈਲੀ ਲਈ ਨੂੰ ਉਹਨਾਂ ਨੂੰ ਵੀਹ ਸਾਲ ਹੋ ਗਏ ਇੱਥੇ ਲਈ ਨੂੰ, ਤੇ ਉਦੋਂ ਦੇ ਸਹੀ ਆ।
ਹਾਂ ਇਹ ਰੋਲਾ ਜਿਹੜਾ ਵਾ ਇਹਨਾਂ ਦਾ ਮੋਟਰਸਾਈਕਲ ਦੀ ਕਿਸ਼ਤਾਂ ਦਾ ਪਹਿਲਾਂ ਵੀ ਕਦੀ ਸੁਣਾਇਆ ਕਿ ਅੱਜ ਪਹਿਲੀ ਵਾਰੀ?
ਕੋਈ ਪਹਿਲਾਂ ਨਹੀਂ ਕੋਈ ਗੱਲਬਾਤ ਕੋਈ ਨਹੀਂ, ਕੋਈ
ਸਾਡਾ ਹੈ ਹੀ ਨਹੀਂ ਕੋਈ ਤੇ। ਹਾਂ,
ਕੋਈ ਨਹੀਂ ਕਿਤੇ ਆਏ ਹੋਏ।
ਪਹਿਲੋਂ ਕੋਈ ਗੱਲਬਾਤ ਨਹੀਂ ਕੋਈ,
ਇਹ ਪਹਿਲੀ ਵਾਰੀ ਹੋਇਆ।
ਆਹ ਸਾਡੀ ਪੈਲੀ ਲਾ ਗਈ, ਪੈਲੀ ਸਾਰੇ ਲਾਗੇ ਨਾਲ ਗੁਆਂਢੀ ਇਹਨਾਂ ਦੇ।
ਆਹ ਪਹਿਲੀ ਵਾਰ ਹੋਇਆ।
ਤਾਂ ਬਿਲਕੁਲ ਕੋਸ਼ਿਸ਼ ਕਰਦੇ ਹਾਂ ਕਿ ਖੋਲ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜੇ ਗੋਲੀਆਂ ਦੇ ਖੋਲ ਲੱਭ ਜਾਂਦੇ ਆ ਤਾਂ ਫਿਰ ਇਹ ਤੇ ਕਲੀਅਰ ਹੋ ਜਾਏਗਾ ਕਿ ਗੋਲੀ ਜਿਹੜੀ ਚੱਲੀ ਆ। ਫਿਲਹਾਲ ਪਿੰਡ ਵਾਲੇ ਕਹਿੰਦੇ ਪਏ ਕਿ ਆਵਾਜ਼ ਜ਼ਰੂਰ ਆਈ ਸੀ, ਜਿਹੜਾ ਨੌਜਵਾਨ ਤੇ ਉੱਤੇ ਹਮਲਾ ਆਇਆ ਉਹ ਵੀ ਕਹਿੰਦਾ ਪਿਆ ਕਿ ਗੋਲੀ ਜਿਹੜੀ ਆ ਉਹ ਜ਼ਰੂਰ ਇੱਥੇ ਚਲਾਈ ਗਈ ਹੈ ਆ ਕੇ, ਪਰ ਪੁਲਿਸ ਵੱਲੋਂ ਹੁਣ ਆਪਣੀ ਜਾਂਚ ਕੀਤੀ ਜਾਏਗੀ। ਜਾਂਚ ਦੇ ਵਿੱਚ ਕੀ ਸਾਹਮਣੇ ਆਂਦਾ ਇਹ ਜਿਹੜੀ ਦੇਖਣ ਵਾਲੀ ਗੱਲ ਹੋਏਗੀ। ਪੁਲਿਸ ਵੱਲੋਂ ਹੁਣ ਜਿਹੜੇ ਗੋਲੀ ਗੋਲੀਆਂ ਦੇ ਖੋਲ ਨੇ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਪਤਾ ਲੱਗ ਸਕੇ, ਕਲੀਅਰ ਹੋ ਸਕੇ ਕਿ ਇਸ ਜਗ੍ਹਾ ਦੇ ਉੱਤੇ ਗੋਲੀ ਚੱਲੀ ਆ।
ਖਾਸ ਕਰਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਜੇਕਰ ਗੋਲੀ ਚੱਲਦੀ ਪਈ ਹੈ, ਰਿਕਵਰੀ ਵਾਲਾ ਕੋਈ ਤਿੰਨ ਹਜ਼ਾਰ ਵਾਸਤੇ ਤਿੰਨ ਗੋਲੀਆਂ ਚਲਾ ਜਾਂਦਾ, ਤਾਂ ਫਿਰ ਕਿਤੇ ਨਾ ਕਿਤੇ ਸ਼ਰਮਸਾਰ ਹੈ ਇਹ ਜਿਹੜੀ ਗੱਲ ਹੈ, ਜਿਹੜੀ ਘਟਨਾ ਵਾਪਰੀ ਹੈ, ਕਿਤੇ ਨਾ ਕਿਤੇ ਸ਼ਰਮਸਾਰ ਹੈ। ਤਾਂ ਦੇਖਣਾ ਹੋਏਗਾ ਕਿ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ, ਤਾਂ ਕਦੋਂ ਤੱਕ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ, ਕਿਉਂਕਿ ਵੱਡੀ ਘਟਨਾ ਵਾਪਰਦੀ ਹੈ। ਗੋਲੀ ਜੇਕਰ ਨੌਜਵਾਨ ਦੇ ਲੱਗ ਜਾਂਦੀ ਤਾਂ ਵੱਡੀ ਘਟਨਾ ਹੋ ਜਾਣੀ ਸੀ, ਉਸ ਤੋਂ ਬਾਅਦ ਵੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਣੀ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਹੁਣ ਕਿਹਾ ਜਾ ਰਿਹਾ ਕਿ ਜੇ ਕੋਈ ਗੱਲ ਹੋਏਗੀ ਤਾਂ ਉਹਦੇ ਤੇ ਕਾਰਵਾਈ ਜ਼ਰੂਰ ਕੀਤੀ ਜਾਏਗੀ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ ਪੰਜਾਬੀ, ਅੰਮ੍ਰਿਤਸਰ। ਦੋਸਤੋ, ਅੰਮ੍ਰਿਤਸਰ ਦੇ ਸਾਂਗਨਾ ਪਿੰਡ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹੈ, ਜਿੱਥੇ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਕਿ ਇਸ ਇਲਾਕੇ ਦੇ ਵਿੱਚ ਗੋਲੀ ਚਲਾਈ ਗਈ ਹੈ।